ਸਰਕਾਰ ਹੁਣ ਕਈ ਵਾਰੀ ਰੋਡ ਮੈਪ ਦੇ ਚੁੱਕੀ ਹੈ, ਨਵੇਂ ਨਵੇਂ ਪ੍ਰੋਗਰਾਮ ਦੇ ਚੁੱਕੀ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ।
ਯਾਰ, ਬੀਜੇਪੀ ਔਰ aam aadmi party ਦੋਨੇ ਹੀ ਇਹ ਇਵੈਂਟ ਮੈਨੇਜਮੈਂਟ ਨੇ, ਪਾਰਟੀਆਂ ਨਹੀਂ ਆ। ਇਹ ਇਵੈਂਟ ਮੈਨੇਜਮੈਂਟ ਪਾਰਟੀਆਂ ਬਣ ਚੁੱਕੀਆਂ ਨੇ, ਕੰਪਨੀਆਂ ਬਣ ਚੁੱਕੀਆਂ ਨੇ। ਪਾਰਟੀਆਂ ਦੇ ਵਿੱਚ ਇਹ ਕੁਝ ਨਹੀਂ ਹੁੰਦਾ। ਪੋਲੀਟੀਕਲ ਸਿਸਟਮ ਇਹਨਾਂ ਨੇ ਇਵੈਂਟ ਮੈਨੇਜਮੈਂਟ ਬਣਾਤਾ ਕਿ ਨਿੱਕੀ ਜੀ ਗੱਲ ਆ, aam aadmi party ਇੱਕ ਤੋਂ ਗਿਆਰਾਂ ਰੁਪਈਏ ਦੱਸਦੀ ਆ ਤੇ ਬੀਜੇਪੀ ਇੱਕ ਤੋਂ ਇੱਕ ਸੌ ਗਿਆਰਾਂ ਦੱਸਦੀ ਆ, ਪਰ ਦੋਨੇ ਹੈ ਇਵੈਂਟ ਮੈਨੇਜਮੈਂਟ ਆ। ਹੁਣ ਸਭ ਤੋਂ ਵੱਡੀ ਗੱਲ ਕਿ ਸੌਵਾਂ ਕਿੰਨੀ ਵਾਰ ਚੁਕਾ ਚੁੱਕੇ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਪੈਂਤੀ ਹਜ਼ਾਰ ਬੱਚਾ ਸ਼੍ਰੀ ਦਰਬਾਰ ਸਾਹਿਬ ਇਕੱਠਾ ਕਰਕੇ ਸਹੁੰ ਚੁਕਾਈ ਗਈ। ਫਿਰ ਲੁਧਿਆਣੇ ਪੁਲਿਸ ਨੇ ਸਾਈਕਲ ਰੈਲੀ ਨਸ਼ਿਆਂ ਨੂੰ ਕੱਢੀ ਗਈ, ਫਿਰ ਸੰਗਰੂਰ ਕੱਢੀ ਗਈ, ਫਿਰ ਇਹਨਾਂ ਨੇ ਆਪਣੇ ਆਪਣੇ ਐਮਐਲਏ ਨੂੰ ਸਹੁੰਆਂ ਚੁਕਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਹੁਣ ਪਿੰਡਾਂ ਦੇ ਲੋਕਾਂ ਨੂੰ ਅੱਜ ਤਿੰਨ ਸੌ ਪਿੰਡ ਪੰਚਾਇਤਾਂ ਨੂੰ ਸਹੁੰ ਚੁਕਾਈ, ਤੇਰਾਂ ਹਜ਼ਾਰ ਪਿੰਡ ਇਹਨਾਂ ਨੇ ਰੋ ਕਰਨੇ ਹੈਗੇ ਨੇ। ਅੱਜ ਇੱਥੇ ਕੱਲ੍ਹ ਨੂੰ ਸ਼ਾਇਦ ਲੁਧਿਆਣੇ, ਫਿਰ ਪਰਸੋਂ ਨੂੰ ਪਤਾ ਨਹੀਂ ਕਿੱਥੇ ਕਰਨਗੇ। ਸਹੁੰ ਚੁਕਾਉਣ ਦੇ ਨਾਲ ਕੁਝ ਹੋ ਜਾਊਗਾ? ਅਫਸਰ ਤੁਹਾਡੇ ਉਹੀ ਨੇ, ਐਮਐਲਏ ਤੁਹਾਡੇ ਉਹੀ ਆ। ਸਹੁੰ ਚੁਕਾਓ ਜਿਸ ਐਮਐਲਏ ਦੇ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ, ਸਹੁੰ ਉਸ ਨੂੰ ਚੁਕਾਓ ਜਿਹੜਾ ਸਰਕਾਰ ਦਾ ਰਿਸ਼ਤੇਦਾਰ ਆ ਤੇ ਉਹਦੇ ਸਰਪੰਚ ਤੇਰਾਂ ਤੇਰਾਂ ਕੇਸ ਦਰਜ ਨੇ, ਸੱਤਰ ਸੱਤਰ ਕਿਲੋ ਭੁੱਕੀ ਤੇ ਪਤਾ ਨਹੀਂ ਕੀ ਕੁਝ ਫੜ ਕੇ ਪਟਿਆਲਾ ਜੇਲ੍ਹ ਦੇ ਵਿੱਚ ਨੇ। ਸਹੁੰਆਂ ਤੇ ਉਹਨਾਂ ਨੂੰ ਚੁਕਾਓ। ਸਹੁੰ ਉਹਨੂੰ ਚੁਕਾਓ ਜਿਹਦਾ ਪੀਏ ਕਿ ਸ਼ੀਏ ਜਾਂ ਉਹਦਾ ਕੋਈ ਵਰਕਰ ਉਹਦੀ ਗੱਡੀ 'ਚ ਬੈਠਾ ਹੀ ਐਮਐਲਏ ਦੇ ਨਸ਼ਾ ਵਿਕਾਉਂਦਾ ਰਿਹਾ, ਸਹੁੰ ਤੇ ਉਹਨਾਂ ਨੂੰ ਚੁਕਾਓ। ਤੁਸੀਂ ਸਹੁੰ ਉਹਨਾਂ ਨੂੰ ਚੁਕਾ ਰਹੇ ਜਿਨ੍ਹਾਂ ਦੇ ਪੁੱਤ ਮਰ ਗਏ ਨੇ, ਜਿਨ੍ਹਾਂ ਦੇ ਸੁਹਾਗ ਗੁਜ਼ਰ ਗਏ, ਤੁਸੀਂ ਉਹਨਾਂ ਨੂੰ ਸਹੁੰ ਚੁਕਾ ਰਹੇ ਨੇ। ਮਤਲਬ ਇਵੈਂਟ ਮੈਨੇਜਮੈਂਟ ਤੋਂ ਬਾਹਰ aam aadmi party ਨਹੀਂ ਨਿਕਲੀ। ਅੱਜ arvind kejriwal ਸਾਹਿਬ ਨੂੰ ਗਵਾਹ ਬਣਾ ਲਿਆ। ਕੀ ਹੁਣ ਜਦ ਇਹ ਜਿਹੜੇ ਚਾਰ ਪੰਜ ਐਮਐਲਏ ਨੇ ਇਹ ਉੱਥੇ ਖੜੇ ਹੋਣਗੇ ਜਦੋਂ ਸਹੁੰ ਚੁਕਾਈ? ਕੀ ਮੁੱਖ ਮੰਤਰੀ bhagwant mann ਸਾਹਿਬ ਜਾਂ ਮਨੀਸ਼ ਸਿਸੋਦੀਆ ਸਾਹਿਬ ਨੇ ਜਾਂ arvind kejriwal ਸਾਹਿਬ ਨੇ ਉਹ ਐਮਐਲਏ ਨੂੰ ਪੁੱਛਿਆ ਵੀ ਤੇਰੇ ਤੇ ਪਿੰਡ ਦੇ ਵਿੱਚ ਹੀ ਸ਼ਰਾਬ ਵਿਕੀ ਜਾ ਰਹੀ ਯਾਰ, ਤੇ ਕੀ ਸਹੁੰ ਦੇ ਵਿੱਚ ਕੀ ਕਰ ਰਹੇ ਨੇ? ਨਾ ਅਸੀਂ ਨਸ਼ਾ ਕਰਾਂਗੇ, ਨਾ ਅਸੀਂ ਵੇਚਣ ਦੇਵਾਂਗੇ, ਨਾ ਉਹਨਾਂ ਦੇ ਜਾਵਾਂਗੇ। ਔਰ ਅੱਜ ਤੇ arvind kejriwal ਸਾਹਿਬ ਨੇ ਕਹਿ ਦਿੱਤਾ ਕਿ ਸਾਡੇ ਕੋਈ ਮੰਤਰੀ ਜਾਂ ਐਮਐਲਏ ਸ਼ਰਾਬ ਨਹੀਂ ਪੀਂਦੇ ਹੈਗੇ। ਔਰ ਸਭ ਤੋਂ ਵੱਡੀ ਗੱਲ ਆ ਹਨਾ ਕਿ ਹੁਣ ਸ਼ਰਾਬ ਕਿਹੜਾ ਪੀਂਦਾ ਨਹੀਂ ਪੀਂਦਾ, ਪੰਜਾਬ ਵਾਲੇ ਤੇ ਨਸ਼ਾ ਮੰਨਦੇ ਨਹੀਂ, ਪਰ ਜਿੰਨੇ ਵੀ ਵਿਆਹ ਹੋਏ ਨੇ ਉੱਥੇ ਨਸ਼ਾ ਹੋਏ,
ਚੱਲਿਆ,
ਕਈਆਂ ਦੇ ਚੱਲਿਆ, ਕਈਆਂ ਦੇ ਨਹੀਂ ਚੱਲਿਆ, ਹਨਾ। ਹੁਣ ਸਵਾਲ ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜਾ ਮਸਲਾ ਵੱਡਾ ਕਿ ਇੱਕ ਤੇ ਜਿਹੜੀ ਇਹ ਨਸ਼ਾ, ਚਿੱਟਾ, ਸਮੈਕ, ਹੀਰੋਇਨ ਸਭ ਕੁਝ, ਜਾਂ ਇਹ ਜ਼ਹਿਰੀਲੀ ਸ਼ਰਾਬ ਕਿ ਜਿਹੜਾ ਉਹ ਮੈਥਲੋਨ ਆ, ਜਿਹੜੇ ਕੈਮੀਕਲ ਆ ਨਾ, ਹੁਣ ਇਹ ਕਹਿੰਦੇ ਕਿ ਅਸੀਂ ਭਾਰਤ ਸਰਕਾਰ ਨੂੰ ਚਿੱਠੀ ਲਿਖਤੀ ਜੀ, ਭਾਰਤ ਸਰਕਾਰ ਵੇਚਦਾ, ਉਹਨਾਂ ਕੋਲ ਲੈਣੀ ਪੈਂਦੀ ਹੈਗੀ ਆ। ਮਤਲਬ ਕੋਈ ਆਪਾਂ ਜ਼ਿੰਮੇਵਾਰੀ ਲੈਣੀ ਨਹੀਂ ਹੈਗੀ। ਠੀਕ ਹੈ ਕਿ ਲੋਕਾਂ ਨੇ ਲੈ ਆਂਦਾ, ਓਪਨ ਮਾਰਕੀਟ ਆ, ਠੀਕ ਹੈ, ਰਖਵਾਲੀ ਕਿਹਨੇ ਕਰਨੀ? ਰਖਵਾਲੀ ਤੇ ਤੁਸੀਂ ਕਰਨੀ ਨਾ, ਪੋਲੀਟੀਕਲ ਸਿਸਟਮ ਨੇ ਕਰਨੀ ਨਾ, ਸਰਕਾਰੀ ਤੰਤਰ ਨੇ ਕਰਨੀ ਹੈਗੀ ਨਾ। ਮਤਲਬ ਤੁਸੀਂ ਪੈਰਾਂ ਤੇ ਪਾਣੀ ਪੈਣ ਨਹੀਂ ਦਿੰਦੇ। ਤੁਹਾਡੀ ਸਰਕਾਰ ਦੇ ਵਿੱਚ ਜੇ ਕੁਝ ਹੋ ਜੇ, ਤੁਸੀਂ ਕਹਿੰਦੇ ਕੋਈ ਗੱਲ ਨਹੀਂ ਜੀ, ਇਹ ਤੇ ਪਿਛਲੇ ਸੱਤਰ ਸਾਲ ਤੋਂ ਹੀ ਹਨਾ, ਹੁਣ ਨਹੀਂ ਚੱਲਦਾ ਜੀ। ਮਤਲਬ ਫਿਰ ਇਦਾਂ ਕਹਿ ਦੋਗੇ, ਤੇ ਜਦੋਂ ਸੰਗਰੂਰ ਦੇ ਵਿੱਚ ਹੋ ਜੇ ਜਾਂ ਫਿਰ ਮਜੀਠੇ ਦੇ ਵਿੱਚ ਹੋ ਜੇ ਨੇ, ਮਤਲਬ ਤੁਹਾਨੂੰ ਕੁਝ ਨਾ ਕੁਝ ਲੋਕਾਂ ਨੂੰ ਦੇਣਾ ਪੈਣਾ। ਕਿੰਨਾ ਕੁ ਚਿਰ ਅਸੀਂ ਪਿਛਲੇ ਕਿੰਨੇ ਮਹੀਨੇ ਹੋ ਗਏ, ਅਠੱਤੀ ਮਹੀਨੇ ਹੋ ਗਏ ਨੇ, ਪਿਛਲੇ ਅਠੱਤੀ ਮਹੀਨਿਆਂ ਤੋਂ ਅਸੀਂ ਤੁਹਾਡੀਆਂ ਗੱਲਾਂ ਹੀ ਸੁਣੀ ਜਾ ਰਹੇ ਹੈਗੇ ਨੇ। ਸਕੀਮਾਂ ਬਦਲੀਆਂ। ਪਹਿਲਾਂ ਜਦੋਂ ਐਸਟੀਐਫ ਕੈਪਟਨ ਅਮਰਿੰਦਰ ਸਿੰਘ ਵੇਲੇ ਬਣੀ ਸੀ ਨਾ, ਉਦੋਂ ਐਸਟੀਐਫ ਦੇ ਜਿਹੜੇ ਚੀਫ ਸੀ ਉਦੋਂ ਹਰਪ੍ਰੀਤ ਸਿੰਘ ਸਿੱਧੂ, ਉਹਨਾਂ ਨੇ ਕਬੱਡੀ ਕਰਕੇ ਪੰਜਾਬ ਬੱਡੀ, ਪੰਜਾਬ ਬੱਡੀਜ਼ ਬੱਚਿਆਂ ਨੂੰ ਇਦਾਂ ਕਹਿੰਦੇ ਨਾ, ਕੁਛ ਨਵਾਂ ਵਰਡ ਸੀ ਨਾ, ਉਹ ਇੱਕ ਕੰਪੇਨ ਸ਼ੁਰੂ ਕਰ ਦਿੱਤੀ।
ਜੀ ਹੂੰ ਜੀ
ਫਿਰ ਪੰਜਾਬ ਸਰਕਾਰ ਨੇ ਤੰਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ ਤੰਦਰੁਸਤ ਪੰਜਾਬ ਸ਼ੁਰੂ ਕਰ ਦਿੱਤਾ।
ਹੂੰ
ਫਿਰ ਇਹਨਾਂ ਨੇ ਹੁਣ ਰੰਗਲਾ ਪੰਜਾਬ ਕਰ ਦਿੱਤਾ।
ਹੂੰ
ਮਤਲਬ ਨਾਮ ਬਦਲੇ ਜਾ ਰਹੇ ਨੇ।
ਹੂੰ
ਉਹੋ ਹੀ ਅਫਸਰ ਉਹ ਅਕਾਲੀਆਂ ਵੇਲੇ, ਉਹ ਹੀ ਅਫਸਰ ਕਾਂਗਰਸ ਵੇਲੇ, ਉਹ ਅਫਸਰ ਇਹਨਾਂ ਦੀ ਸਰਕਾਰ ਦੇ ਵਿੱਚ ਨਾ।
ਹੂੰ
ਜਦ ਤੱਕ ਤੁਸੀਂ ਇਹ ਸਾਰਾ ਸਿਸਟਮ ਨਹੀਂ ਬਦਲੋਗੇ, ਆਪਾਂ ਕਹਿੰਦੇ ਆ ਕਿ ਦੁਨੀਆ ਦਾ ਕੋਈ ਅਜਿਹਾ ਮੁਲਕ ਨਹੀਂ ਹੈ ਜਿੱਥੇ ਨਸ਼ਾ ਬੰਦ ਹੋ ਜੇ, ਪਰ ਆਸ ਤੇ ਕੀਤੀ ਜਾ ਸਕਦੀ ਹੈ ਕਿ ਪੰਜਾਹ ਪਰਸੈਂਟ ਹੀ ਬੰਦ ਹੋ ਜੇ, ਚਾਲੀ ਪਰਸੈਂਟ ਹੀ ਬੰਦ, ਇਹ ਤਾਂ ਹਜੇ ਵੀ ਸੌ ਪਰਸੈਂਟ ਚੱਲੀ ਜਾ ਰਿਹਾ ਹੈਗਾ।
ਹੂੰ ਜੀ
ਹੁਣ ਇੱਕ ਅੱਜ ਕੀ ਕਹਿ ਰਹੇ ਨੇ ਜੀ, ਉਹ ਸਮਾਂ ਗਿਆ ਜਦੋਂ ਜੀ ਪੰਜਾਬ ਤੇ ਜਿਹੜੀਆਂ ਫਿਲਮਾਂ ਬਣਦੀਆਂ ਸੀ ਉੜਦਾ ਪੰਜਾਬ, ਹੁਣ ਕੋਈ ਉੜਦਾ ਪੰਜਾਬ ਨਹੀਂ ਬਣੀ ਹੈਗੀ।
ਹੂੰ ਹੂੰ
ਮਤਲਬ ਇਹੋ ਜਿਹੀਆਂ ਚੀਜ਼ਾਂ ਅਸੀਂ ਗਿਣਾ ਗਿਣਾ ਕੇ ਖੁਸ਼ ਹੋਈ ਜਾ ਰਹੇ ਹਾਂ ਕਿ ਉਹਨਾਂ ਵੇਲੇ ਫਿਲਮ ਬਣ ਗਈ, ਸਾਡੇ ਵੇਲੇ ਫਿਲਮ ਨਹੀਂ ਬਣੀ।
ਹੂੰ
ਜਿਹੜੀਆਂ ਰੋਜ਼ ਹੀ ਮਾਵਾਂ ਦੀਆਂ ਕੁੱਖਾਂ ਉਜੜ ਰਹੀਆਂ, ਇਹ ਕਿਸੇ ਇਹ ਕਿਸੇ ਫਿਲਮ ਤੋਂ ਘੱਟ ਆ?
ਹੂੰ
ਐਡੀ ਤਗੜੀ ਪੰਜਾਬ ਦੀ ਦਿਖਾਂਤ ਆ, ਇਹ ਤਾਂ ਰੋਜ਼ ਹੀ ਆ।
ਹੂੰ
ਅਠਾਈ ਮੌਤਾਂ ਹੋਈਆਂ ਸੰਗਰੂਰ ਦੇ ਪਾਣੀ ਪੰਤ ਕਿੰਨੀਆਂ ਵੀਹ ਹੋਈਆਂ ਸੀ, ਤੇ ਕੋਈ ਨਾ ਕੋਈ ਬਣਾ ਦੂਗਾ ਫਿਲਮ, ਫੇਰ ਨਹੀਂ ਬਣੂਗੀ ਫਿਲਮ।
ਹੂੰ ਸਰਕਾਰ ਸਰਕਾਰ ਤੁਸੀਂ ਫਿਲਮਾਂ ਦੀ ਗੱਲ ਕਰ ਰਹੇ ਹੋ, ਡਾਇਲੋਗ ਬੋਲਣ 'ਚ ਵੀ ਪਿੱਛੇ ਨਹੀਂ ਹੈ। ਪੰਜਾਬ ਸਰਕਾਰ ਦੇ ਇੱਕ ਮੰਤਰੀ ਜਿਹੜੇ ਪਾਵਰਫੁਲ ਮੰਤਰੀ ਮੰਨੇ ਜਾਂਦੇ ਆ, ਉਹ ਕਹਿੰਦੇ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਇਹ ਜਿਹੜੀ ਗੱਲ ਹੈ ਨਾ, ਇਹਨੂੰ ਅਸੀਂ ਗਲਤ ਸਾਬਤ ਕੀਤਾ ਪੰਜਾਬ ਸਰਕਾਰ ਨੇ, aam aadmi party ਦੀ ਸਰਕਾਰ ਨੇ ਨਸ਼ਾ ਖਤਮ ਕਰ ਚੁੱਕੇ ਆ।
ਯਾਰ ਮੈਂ ਉਹ ਕਹਿੰਦਾ ਗੱਲਾਂ ਦੇ ਕੜਾਵਾ, ਹਰਜੋਤ ਸਿੰਘ ਬੈਂਸ ਸਾਹਿਬ ਦੀ ਸਟੇਟਮੈਂਟ ਛਪੀ ਬੜੀ ਚੱਲ ਰਹੀ ਸਾਰੇ ਪਾਸੇ ਹਨਾ, ਵੀ ਸਰਕਾਰਾਂ, ਇੱਕ ਕੋਈ ਗਾਣਾ ਵੀ ਸ਼ਾਇਦ ਹੈਗਾ ਹਨਾ, ਪਤਾ ਨਹੀਂ ਉਹ ਗਾਣਾ ਉਹਨਾਂ ਨੇ ਨਵਾਂ ਨਵਾਂ ਸੁਣਿਆ ਹੋਣਾ ਨਾ, ਵੀ ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ, ਉਦਾਂ ਕਿਵੇਂ ਵਿਕਦਾ, ਪਤਾ ਕਿਹੜੇ ਸ਼ਾਇਦ ਸ਼੍ਰੀ ਬਰਾੜ ਦਾ ਗਾਣਾ ਗਾ,
ਹਾਂਜੀ। ਹੂੰ ਹੂੰ ਰਣਜੀਤ ਬਾਵਾ ਨੇ ਸਟੇਜ ਤੋਂ ਗਾਇਆ ਸੀ।
ਹਾਂ, ਔਰ ਉੱਥੇ ਮੈਂ ਸ਼ਾਇਦ ਮੁੱਖ ਮੰਤਰੀ ਖੁਦ ਵੀ ਹੈਗੇ ਸੀ ਨਾ। ਇਹ ਉਹਨਾਂ ਮੈਨੂੰ ਲੱਗਦਾ ਅੱਜ ਗਾਣਾ ਸੁਣਿਆ ਹੋਣਾ ਹਰਜੋਤ ਸਿੰਘ ਬੈਂਸ ਨੇ, ਤੇ ਅੱਜ ਹੀ ਉਹਨਾਂ ਨੇ ਬਿਆਨ ਦੇ ਦਿੱਤਾ ਹੈਗਾ।
ਹੂੰ
ਤੇ ਇਹ ਇਹ ਜਿਹੜਾ ਮਜੀਠੇ ਅਠਾਈ ਮੌਤਾਂ ਹੋ ਗਈਆਂ, ਇਹ ਕਿਵੇਂ ਹੋ ਗਈਆਂ? ਤੁਹਾਡੇ ਐਮ ਐਲ ਏ ਦੇ ਪਿੰਡ ਦੇ ਵਿੱਚ ਨਸ਼ਾ ਵਿਕਦਾ, ਉਹ ਕਿਵੇਂ ਹੋ ਗਿਆ?
ਹੂੰ
ਮਤਲਬ ਆਪਾਂ ਪਿਛਲੀਆਂ ਸਰਕਾਰਾਂ ਨੂੰ ਮਤਲਬ ਉਹਨਾਂ ਨੂੰ ਹੀ ਦੋਸ਼ ਮੜੀ ਜਾਈਏ, ਤਾਂ ਤੁਸੀਂ ਕੋਈ ਜ਼ਿੰਮੇਵਾਰੀ ਨਾ ਸਮਝ, ਆਪਣਾ ਫਰਜ਼ ਨਾ ਸਮਝ।
ਹੂੰ ਹੂੰ
ਜਿੱਦਾਂ ਅੱਜ ਹੀ ਕੋਈ ਫੇਸਬੁੱਕ ਤੇ ਕਹਿ ਰਿਹਾ, ਸ਼ਾਇਦ ਕਿ ਟਵਿ ਮੈਂ ਟਵਿੱਟਰ ਤੇ ਪੜ੍ਹਿਆ ਹੈਗਾ, ਕਹਿੰਦੇ ਕਿ ਨਹਿਰੂ ਜਿਹੜੇ ਇਸ ਦੁਨੀਆ ਦੇ ਵਿੱਚ ਵੀ ਨਹੀਂ ਹੈਗੇ, ਜਿਹਨੂੰ ਨਵੇਂ ਭਾਰਤ ਦਾ ਨਿਰਮਾਤਾ ਕਿਹਾ ਜਾਂਦਾ, ਉਸ ਮਰੇ ਕੋਲੋਂ ਵੀ ਬੀਜੇਪੀ ਵਾਲੇ ਜਵਾਬ ਮੰਗਦੇ ਨੇ, ਠੀਕ ਹੈ।
ਹੂੰ
ਤੇ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਪ੍ਰਾਈਮ ਮਿਨਿਸਟਰ, ਜੇ ਉਹਨਾਂ ਕੋਲ ਜਵਾਬ ਮੰਗੋਗੇ ਤੇ ਗੁਨਾਹ ਵਾ। ਇਵੇਂ ਹੀ ਸੇਮ aam aadmi party ਦੀ ਕਿ ਬਾਦਲਾਂ ਕੋ ਪੁੱਛੀ ਚਲੋ, ਕੈਪਟਨ ਕੋ ਪੁੱਛੀ ਜਾਓ, ਚੰਨੀ ਕੋ ਪੁੱਛੀ ਜਾਓ, ਪਿਛਲੇ ਸਾਰੇ ਮੁੱਖ ਮੰਤਰੀਆਂ ਕੋ ਪੁੱਛੀ ਜਾਓ, ਸਾਨੂੰ ਨਾ ਪੁੱਛੋ, ਅਸੀਂ ਤਾਂ ਹੁਣੇ ਆਏ ਹਾਂ। ਤੁਸੀਂ ਕਿਉਂ ਅਠੱਤੀ ਮਹੀਨੇ ਹੋ ਗਏ ਨੇ, ਮਤਲਬ ਤੁਹਾਨੂੰ ਦਸ ਪੰਦਰਾਂ ਸਾਲ ਦੀ ਹੋਰ ਸਰਕਾਰ ਦੋ ਨਾ, ਮਤਲਬ ਫਿਰ ਤੁਸੀਂ ਆਪਣੇ ਆਪ ਨੂੰ ਮੰਨੋਗੇ। ਇਸੇ ਕਰਕੇ ਮੈਨੂੰ ਲੱਗਦਾ ਕਿ ਜੋ ਬੀਜੇਪੀ ਦੀ ਨੈਸ਼ਨਲ ਲੈਵਲ ਤੇ ਪਾਲਿਸੀ, aam aadmi party ਦੀ ਸਟੇਟ ਲੈਵਲ ਤੇ ਪਾਲਿਸੀ ਹੈ, ਤੁਹਾਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ। ਬਾਦਲਾਂ ਨੂੰ ਜਾਂ ਕੈਪਟਨ ਕੈਪਟਨ ਕਾਂਗਰਸ ਨੂੰ ਜਾਂ ਸਾਰੇ, ਚਲੋ ਹੁਣ ਤਾਂ ਕੈਪਟਨ ਬੀਜੇਪੀ 'ਚ ਨੇ, ਲੋਕਾਂ ਨੇ ਰਿਜੈਕਟ ਕੀਤੇ ਸੀ। ਇਸ ਕਰਕੇ ਕੀਤੇ ਨਾ, ਲੋਕਾਂ ਦੇ ਮਨ ਖੱਟੇ ਹੋ ਗਏ ਸੀ, ਦਿਲਾਂ 'ਚ ਉਤਰ ਗਏ ਸੀ ਮਨ ਖੱਟੇ ਕੀ ਹੋਏ, ਦਿਲਾਂ 'ਚ ਉਤਰੇਗੀ ਲੋਕ, ਇਹ ਨਫ਼ਰਤ ਦੇ ਪਾਤਰ ਬਣ ਗਏ ਸੀ ਪਿਛਲੀਆਂ ਪਾਰਟੀਆਂ ਦੇ। ਤੇ ਤੁਹਾਡੇ ਕੰਮ ਵੀ ਉਦਾਂ ਦੇ ਹੀ ਆ, ਤੁਹਾਡੇ 'ਚ ਵੀ ਉਹਨਾਂ 'ਚ ਕੋਈ ਫਰਕ ਨਹੀਂ, ਲੱਛਣ ਉਹੀ ਦਿਖ ਰਹੇ ਨੇ। ਤੁਸੀਂ ਅੱਜ ਹੀ ਨਫ਼ਰਤ ਦੇ ਪਾਤਰ ਬਣ ਗਏ ਹੋ। ਕਿਸਾਨ ਤੁਹਾਨੂੰ ਨਹੀਂ ਪਸੰਦ ਕਰਦੇ, ਮੁਲਾਜ਼ਮ ਜਥੇ ਜਥੇਬੰਦੀਆਂ ਤੁਹਾਨੂੰ ਨਹੀਂ ਪਸੰਦ ਕਰਦੇ। ਤੁਸੀਂ ਹੁਣ ਤੋਂ ਹੀ ਉਹਨਾਂ ਦੇ ਫਿਰ ਵੀ ਪੱਚੀ ਪੱਚੀ ਵੀਹ ਵੀਹ ਸਾਲ ਰਾਜ ਕੀਤਾ, ਫਿਰ ਜਾ ਕੇ ਲੋਕਾਂ ਦੇ ਮਨ ਖੱਟੇ ਹੋਏ ਨੇ। ਤੁਹਾਡੇ ਤੇ ਤਿੰਨਾਂ ਸਾਲਾਂ 'ਚ ਹੀ ਮਨ ਖੱਟੇ ਹੋ ਗਏ ਨੇ, ਕਿਉਂਕਿ ਤੁਸੀਂ ਲੋਕਾਂ ਨੂੰ ਕੁਝ ਦਿੱਤਾ ਨਹੀਂ ਹੈਗਾ, ਸਿਰਫ ਤੇ ਸਿਰਫ ਗੱਲਾਂ ਹੀ ਕੀਤੀਆਂ। ਔਰ ਜੋ ਤੁਸੀਂ ਕਹਿੰਦੇ ਸੀ ਵਿਰੋਧੀਆਂ ਨੂੰ ਕਹਿ ਕਹਿ ਕੇ ਬਦਨਾਮ ਕੀਤਾ, ਉਹ ਅੱਜ ਉਹ ਗੱਲਾਂ ਤੁਹਾਡੇ ਤੇ ਲਾਗੂ ਹੋ ਰਹੀਆਂ ਨੇ। ਤੁਸੀਂ ਕਹਿੰਦੇ ਅਸੀਂ ਕੋਠੀਆਂ ਨਹੀਂ ਲੈਣੀਆਂ, ਤੁਸੀਂ ਚਾਰ ਚਾਰ ਕੋਠੀਆਂ, ਦੋ ਦੋ ਕੋਠੀਆਂ। ਤੁਸੀਂ ਕਹਿੰਦੇ ਅਸੀਂ ਸਿਕਿਉਰਿਟੀ ਲੈਣੀ, ਸਭ ਤੋਂ ਵੱਧ ਦੋ ਦੋ ਜ਼ੈਡ ਪਲੱਸ ਨੇ, ਜ਼ੈਡ ਪਲੱਸ ਲੈਣ ਵਾਸਤੇ ਫਰਜ਼ੀ ਰਿਪੋਰਟਾਂ ਤਿਆਰ ਕਰਵਾਈਆਂ ਜਾਂਦੀਆਂ ਹੈਗੀਆਂ ਨੇ। ਮੈਨੂੰ ਤਾਂ ਲੱਗਦਾ ਤਿੰਨਾਂ ਸਾਲਾਂ ਦੇ ਵਿੱਚ ਕਿਸੇ ਐਮ ਐਲ ਏ ਨੇ ਮੁਰਗੀਆਂ ਪਾਲੀਆਂ ਹੋਣਗੀਆਂ। ਹੁਣ ਤੁਹਾਨੂੰ ਸਾਰਾ ਕਹਿ ਰਹੇ, ਤੁਸੀਂ ਉਦੋਂ ਨਸ਼ੇ ਦੇ ਮਸਲੇ 'ਚ ਇੱਕ ਸੌ ਵੀਹ ਮੌਤਾਂ ਹੀ ਕਹਿੰਦੇ ਕਿ ਐਕਸਾਈਜ਼ ਮੰਤਰੀ ਔਰ ਮੁੱਖ ਮੰਤਰੀ ਤੇ ਪਰਚਾ ਦਰਜ ਹੋਣਾ ਚਾਹੀਦਾ। ਅੱਜ ਅੱਜ ਲੋਕੀ ਵੀਡੀਓ ਪਾ ਹੀ ਰਹੇ ਨੇ। ਇਸ ਕਰਕੇ ਸਰਕਾਰ ਇਹ ਵੀ ਲੋਕਾਂ ਦੇ ਮਨਾਂ 'ਚ ਉਤਰ ਗਈ ਆ। ਹੁਣ ਹਾਲੇ ਵੀ ਸਮਾਂ ਬਾਕੀ ਹੈ। ਕੋਸ਼ਿਸ਼ਾਂ ਵਾ ਸਰਕਾਰ ਜਿਹੜੀ ਸਰਕਾਰ ਕੋਸ਼ਿਸ਼ਾਂ ਨਹੀਂ ਕਰਨੀਆਂ ਚਾਹੀਦੀਆਂ, ਇੱਕ ਆਮ ਬੰਦਾ ਕੋਸ਼ਿਸ਼ ਕਰਦਾ ਗਾ, ਸਰਕਾਰ ਨੂੰ ਲਾਗੂ ਕਰਨੀਆਂ ਪੈਂਦੀਆਂ ਨੀਤੀਆਂ। ਤੁਹਾਡੀਆਂ ਨੀਤੀਆਂ ਨਹੀਂ, ਤੁਸੀਂ ਇੱਕ ਗੱਲ ਕਰਦੇ ਹੋ, ਫਿਰ ਦੂਜੇ ਦਿਨ ਬਾਅਦ ਦੂਜੀ ਗੱਲ ਕਰਦੇ ਹੋ, ਤੀਜੇ ਦਿਨ ਬਾਅਦ ਤੀਜੀ ਗੱਲ ਕਰਦੇ ਹੋ, ਹਫ਼ਤੇ ਬਾਅਦ ਪਿਛਲੀ ਗੱਲ ਨੂੰ ਭੁੱਲ ਜਾਂਦੇ ਹੋ ਵੀ ਕੋਈ ਗੱਲ ਨਹੀਂ, ਲੋਕੀ ਵੀ ਭੁੱਲ ਗਏ ਹੈਗੇ ਨੇ। ਲੋਕੀ ਨਹੀਂ ਭੁੱਲਦੇ ਹੁਣ, ਲੋਕਾਂ ਦੇ ਹਜੇ ਤੱਕ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਨਹੀਂ ਭੁਲਾਇਆ ਗਾ, ਤੁਹਾਨੂੰ ਕਿਵੇਂ ਭੁਲਾ ਦੇਣਗੇ ਨਾ। ਇਸ ਕਰਕੇ ਜਿਹੜੀ ਗੱਲ ਸਰਕਾਰ ਕਹਿੰਦੀ ਉਸ 'ਤੇ ਲਾਗੂ ਹੋਣਾ ਚਾਹੀਦਾ। ਇੰਪਲੀਮੈਂਟੇਸ਼ਨ ਜਿਹੜੀ ਸਰਕਾਰ ਦੀ ਉਹ ਜ਼ੀਰੋ, ਗਰਾਊਂਡ ਲੈਵਲ 'ਤੇ ਜ਼ੀਰੋ ਆ। ਹੁਣ ਇਹ ਡੇਲੀ ਸਰਵੇ ਕਰਵਾਉਂਦੇ ਨੇ, ਅੱਜ ਤੱਕ ਇਹਨਾਂ ਦੀ ਰਿਪੋਰਟ ਹਜੇ ਤੱਕ ਪੋਜ਼ੀਟਿਵ ਨਹੀਂ ਆਏਗੀ। ਲੋਕ ਕਿਉਂਕਿ ਨਫ਼ਰਤ ਹੀ ਕਰਨ ਲੱਗ ਪਏ ਨੇ, ਲੋਕਾਂ ਨੂੰ ਲੱਗਾ ਕਿ ਸਾਡੇ ਕੰਮ ਨਹੀਂ ਹੋ ਰਹੇ ਆ ਰਹੇ। ਤੇ ਇਹ ਵਾਲੀਆਂ ਕਰਕੇ ਰੰਗਲਾ ਪੰਜਾਬ ਜਾਂ ਇਹ ਨਵੇਂ ਨਸ਼ਾ ਮੁਕਤ ਪੰਜਾਬ, ਜਦ ਤੱਕ ਗਰਾਊਂਡ 'ਤੇ ਨਹੀਂ ਕੰਮ ਦਿਖੂਗਾ ਨਾ ਓਨਾ ਚਿਰ ਨਹੀਂ। ਤੁਹਾਡੀ ਤੇ ਪੁਲਿਸ ਆਪ, ਤੁਹਾਡੇ ਐਮ ਐਲ ਏ ਆਪ ਕਹਿ ਰਹੇ ਨੇ ਠੀਕ ਹੈ ਕਿ ਕਈ ਐਮ ਐਲ ਏ ਇਸ ਕਰਕੇ ਨਹੀਂ ਬੋਲਦੇ ਵੀ ਸਾਡੀ ਟਿਕਟ ਕੱਟੀ ਜਾਊਗੀ, ਅਸੀਂ ਬੁਰੇ ਨਾ, ਸਾਡੀ ਸਿਕਿਉਰਿਟੀ ਵਾਪਸ ਲੈ ਲੈ ਲੈਣਗੇ, ਸਾਡੀ ਹੇਠਲਾ ਲੈਵਲ ਤੇ ਡੀ ਸੀ ਐਸ ਐਸ ਪੀ ਕੰਮ ਨਹੀਂ ਕਰਨਗੇ ਨਾ। ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਬੰਦੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ, ਕਿਉਂਕਿ ਪਾਰਟੀ ਨਹੀਂ ਜਿਤਾਉਂਦੀ ਹੁੰਦੀ, ਲੋਕ ਜਿਤਾਉਂਦੇ ਹੁੰਦੇ ਨੇ। ਇਸ ਕਰਕੇ ਜਿਨ੍ਹਾਂ ਨੇ ਜਿਹੜੇ ਵੇ ਜਿਹੜੇ ਵੇ ਜਿਹੜੇ ਲੋਕ ਐਮ ਐਲ ਏ ਨਹੀਂ ਵੀ ਨਹੀਂ ਹੈ, ਉਹ ਵੀ ਤਾਂ ਪੰਜਾਬ ਦੀ ਗੱਲ ਕਰ ਹੀ ਰਹੇ ਨੇ, ਉਹ ਪੰਜਾਬ ਦੇ ਪਾਣੀਆਂ ਦੀ ਗੱਲ ਵੀ ਕਰ ਹੀ ਰਹੇ ਨੇ, ਪੰਜਾਬ ਦੇ ਵਾਤਾਵਰਨ ਦੀ ਵੀ ਗੱਲ ਕਰ ਰਹੇ ਨੇ। ਜ਼ਰੂਰੀ ਤਾਂ ਨਹੀਂ ਐਮ ਐਲ ਏ ਜਾਂ ਮੰਤਰੀ ਬਣ ਕੇ ਹੀ ਕੰਮ ਹੋ ਸਕਦੇ, ਲੋਕੀ ਵੈਸੇ ਵੀ ਕਰੀ ਜਾ ਰਹੇ ਨੇ। ਤੇ ਜਿਸ ਸਥਿਤੀ ਦੇ ਵਿੱਚ ਅੱਜ ਠੀਕ ਹੈ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਸ਼ਿਸ਼ ਕਰ ਰਹੇ ਨੇ, ਐਫਰਟ ਕਰ ਰਹੇ ਨੇ, ਪਰ ਸਵਾਲ ਹੈ ਕਿ ਉਹਦੇ ਐਮ ਐਲ ਏ ਐਮ ਐਲ ਏ ਦੇ ਪਿੰਡਾਂ ਦੇ ਵਿੱਚ, ਐਮ ਐਲ ਏ ਦੇ ਸਰਪੰਚਾਂ ਦੇ, ਐਮ ਐਲ ਏ ਦੇ ਪੀ ਏ ਸ਼ੀਏ, ਉਹ ਨਸ਼ਾ ਵਿਕਾ ਰਹੇ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਕਿੰਨੇ ਕੀ ਕਾਂ ਮਾਰ ਕੇ ਟੰਗਣਗੇ, ਜਿਹੜੇ ਕਾਂ ਮਾਰ ਕੇ ਟੰਗੇ ਸੀ ਕਰਪਸ਼ਨ ਦੇ ਮਸਲੇ ਦੇ ਵਿੱਚ। ਔਰ ਉਹ ਬੜੀ ਵੀਡੀਓ ਵੀ ਹਜੇ ਵੀ ਵਾਇਰਲ ਹੋ ਰਹੀ ਆ ਕਿ ਕੇਜਰੀਵਾਲ ਸਾਹਿਬ ਦੀਆਂ ਅੱਖਾਂ ਵੀ ਹੰਝੂ ਆ ਗਏ, ਭਰ ਆਈਆਂ ਸੀ ਉਹਦੀਆਂ ਅੱਖਾਂ, ਕਿ ਭਗਵੰਤ ਮਾਨ ਸਾਹਿਬ ਨੇ ਐਡਾ ਵੱਡਾ ਕੰਮ ਕਰ ਦਿੱਤਾ ਹੈਗਾ ਕਿ ਇੱਕ ਮੰਤਰੀ ਨੂੰ ਇੱਕ ਪਰਸੈਂਟ ਕਮਿਸ਼ਨ ਦੇ ਮਸਲੇ ਦੇ ਵਿੱਚ ਹੀ ਬਾਹਰ ਕੱਢ ਦਿੱਤਾ ਹੈ। ਤੇ ਅੱਜ ਉਹਨਾਂ ਦੇ ਘਰ ਸੁੱਖ ਨਾਲ ਖੁਸ਼ੀਆਂ ਨੇ ਤੇ ਸਾਰੇ aam aadmi party ਵਾਲੇ ਜਸ਼ਨ ਮਨਾ ਰਹੇ, ਭੰਗੜਾ ਮਨਾ ਰਹੇ, ਭੰਗੜੇ ਪਾ ਰਹੇ ਹੈਗੇ ਨਾ। ਸਰਕਾਰ ਦੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਫਰਕ ਆ ਗਿਆ। ਠੀਕ ਹੈ ਕਿ ਅਸੀਂ ਕਹਿ ਸਕਦੇ ਕਿ ਪੰਜਾਬ 'ਚ ਨਸ਼ਾ ਖਤਮ ਹੋਣਾ ਚਾਹੀਦਾ, ਚਾਹੇ ਰੰਗਲਾ ਪੰਜਾਬ ਮੁਹਿੰਮ ਸ਼ੁਰੂ ਕਰ ਲਓ, ਚਾਹੇ ਨਸ਼ਾ ਮੁਕਤ ਪੰਜਾਬ ਕਰ ਲਓ, ਚਾਹੇ ਯੁੱਧ ਨਸ਼ਿਆਂ ਵਿਰੁੱਧ ਕਰ ਲਓ, ਕੁਝ ਵੀ ਕਰ ਲਓ, ਕੁਝ ਵੀ ਨਾਮ ਰੱਖ ਲਓ, ਚਾਹੇ ਕਿਸੇ ਪਾਠੀ ਕੋ, ਪੰਡਤ ਕੋਲੋਂ, ਹਨਾ, ਕਿਸੇ ਕੋ ਵੀ ਨਾਮ ਕਢਾ ਲਓ, ਪਰ ਗਰਾਊਂਡ ਲੈਵਲ ਤੇ ਤਾਂ ਕੰਮ ਹੋਣਾ ਚਾਹੀਦਾ ਨਾ। ਜੇ ਗਰਾਊਂਡ ਲੈਵਲ ਤੇ ਕੰਮ ਨਹੀਂ ਆ ਤੇ ਫਿਰ ਭਾਵੇਂ ਤੁਸੀਂ ਜਿੰਨੇ ਮਰਜ਼ੀ ਨਾਮ ਰੱਖ ਲਓ, ਉਹਦਾ ਕੋਈ ਫਾਇਦਾ ਨਹੀਂ ਹੈਗਾ।